ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਮੈਂ ਜ਼ਿਲ੍ਹਾ ਪ੍ਰਧਾਨ ਮਾਸਟਰ ਮਹਿੰਦਰ ਸਿੰਘ ਕਮਾਲਪੁਰਾ। ਅਸੀਂ ਅੱਜ ਕੁਝ ਕਿਸਾਨਾਂ ਦੀਆਂ ਸਮੱਸਿਆਵਾਂ ਲੈ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ। ਇਸ ਤੋਂ ਪਹਿਲਾਂ ਅਸੀਂ ਜਿਹੜਾ ਚੀਫ ਖੇਤੀਬਾੜੀ ਅਫਸਰ ਆ, ਉਹਦੇ ਦਫ਼ਤਰ ਮੰਗ ਪੱਤਰ ਦੇ ਕੇ ਆਏ ਹਾਂ। ਉਹਦਾ ਕਾਰਨ ਇਹ ਆ ਵੀ ਅੱਜ ਜੋ ਸਾਡੀ ਝੋਨੇ ਦੀ ਫਸਲ ਆ ਜਿਹੜੀ, ਉਹਦਾ ਜਿਹੜਾ ਝਾੜ ਆ ਉਹ ਤੇਤੀ ਪਰਸੈਂਟ ਪਿਛਲੇ ਸਾਲ ਨਾਲੋਂ ਘਟ ਗਿਆ, ਪਰ ਉਹਦੀ ਜਿਹੜੀ ਪਰਾਲੀ ਆ ਉਹ ਰਹਿੰਦ ਖੂੰਹਦ ਜਿਹੜੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਸੀਗੇ ਵੀ ਜਾਂ ਤਾਂ ਸਾਨੂੰ ਦੋ ਸੌ ਰੁਪਈਆ ਕੁਆਂਟਲ ਬੋਨਸ ਦਿੱਤਾ ਜਾਵੇ ਜਾਂ ਸੱਤ ਹਜ਼ਾਰ ਰੁਪਈਆ ਏਕੜ ਦਾ ਦਿੱਤਾ ਜਾਵੇ, ਤਾਂ ਕਿ ਅਸੀਂ ਉਹ ਜਿਹੜੇ ਛੋਟੇ ਕਿਸਾਨ ਕਿੱਲੇ ਦੋ ਕਿੱਲੇ ਵਾਲੇ ਆ ਉਹ ਕਿਰਾਏ ਦੇ ਵਿੱਚ ਆਪਣੀ ਜਿਹੜੀ ਪਰਾਲੀ ਆ ਉਹਨੂੰ ਵਿੱਚੇ ਖਪਾ ਲੈਣ।
ਜੀ।
ਪਰ ਸਰਕਾਰ ਨੇ ਕੁਝ ਸਾਧਨ ਸਾਨੂੰ ਦਿੱਤੇ ਸੀਗੇ ਬਨਾਰੀ ਪਰਾਲੀ ਨਸ਼ਟ ਕਰਨ ਵਾਲੇ ਉਹ ਅਸੀਂ ਜਿਨ੍ਹਾਂ ਕੋਲੇ ਹੈਗੇ ਆ ਉਹ ਅਸੀਂ ਬਿਲਕੁਲ ਅੱਗ ਨਹੀਂ ਲਾ ਰਹੇਗੇ।
ਜੀ,
ਜਿਹੜੇ ਦੂਜੇ ਕਿਸਾਨ ਆ ਜਿਨ੍ਹਾਂ ਕੋਲੇ ਗੁਜ਼ਾਰਾ ਹੀ ਹੈ ਨਹੀਂਗਾ, ਅਸੀਂ ਅੱਜ ਮੰਗ ਕਰ ਰਹੇ ਹਾਂ ਵੀ ਸਾਡੀ ਉਹ ਜਿਹੜੀ ਪਰਾਲੀ ਸਾਡੇ ਖੇਤਾਂ ਦੇ ਵਿੱਚੋਂ ਬੇਲਰ ਭੇਜੋ, ਹੋਰ ਭੇਜੋ, ਦੋ ਤਿੰਨ ਦਿਨ ਦੇ ਵਿੱਚ ਵਿੱਚ ਉਹ ਪਰਾਲੀ ਸਾਡੀ ਚੱਕੋ ਤਾਂ ਕਿ ਅਗਲੀ ਜਿਹੜੀ ਫਸਲ ਅਸੀਂ ਬੀਜ ਸਕੀਏ।
ਜੀ, ਜੀ।
ਦੂਜੀ ਗੱਲ, ਅੱਜ ਸਾਡੀ ਆਲੂਆਂ ਦੀ ਬਿਜਾਈ ਜ਼ੋਰਾਂ ਤੇ ਆ, ਕਣਕ ਦੀ ਬਿਜਾਈ ਜ਼ੋਰਾਂ ਤੇ ਆ। ਜਿਹੜਾ ਡੀਏਪੀ ਖਾਦ ਆ ਉਹਦੀ ਬੜੀ ਕਿੱਲਤ ਆ ਪੂਰੇ ਪੰਜਾਬ ਦੇ ਵਿੱਚ, ਉਹ ਸਾਨੂੰ ਮਿਲ ਨਹੀਂ ਰਿਹਾ। ਉਹਦੇ ਨਾਲ ਜੇ ਦਿੰਦੇ ਵੀ ਆ ਤਾਂ ਬੇਲੋੜੀਆਂ ਜਿਹੜੀਆਂ ਵਸਤਾਂ ਸਾਨੂੰ ਉਹ ਮੜ ਦਿੰਦੇ ਆ ਜਿਹੜੀਆਂ ਸਾਡੇ ਕਿਸੇ ਕੰਮ ਹੀ ਨਹੀਂ। ਅਸੀਂ ਮੰਗ ਕਰਨ ਆਏ ਆ ਵੀ ਉਹ ਬੇਲੋੜਾ ਜਿਹੜਾ ਸਾਡਾ ਬੋਝ ਸਾਡੇ ਤੇ ਪਾਇਆ ਜਾਵੇ, ਬੰਦ ਕੀਤਾ ਜਾਵੇ।
ਜੀ।
ਇਸੇ ਤਰ੍ਹਾਂ ਹੀ ਆ ਸਾਡਾ ਭਾਰਤਮਾਲਾ ਸਕੀਮ ਚੱਲਦੀ ਆ, ਰਾਮਗੜ੍ਹ ਸਿਵੀਆਂ ਡੇਢ ਦੋ ਮਹੀਨੇ ਤੋਂ ਉੱਥੇ ਲਗਾਤਾਰ ਧਰਨਾ ਚੱਲ ਰਿਹਾ, ਕਿਉਂਕਿ ਉੱਥੇ ਕਿਸਾਨਾਂ ਦੀ ਜਿਹੜੀ ਜ਼ਮੀਨ ਆ ਉਹਦੇ ਤੇ ਕਬਜ਼ਾ ਕਰ ਲਿਆ ਪ੍ਰਸ਼ਾਸਨ ਨੇ, ਪਰ ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ।
ਜੀ।
ਉੱਥੇ ਮੋਰਚਾ ਚੱਲਦਾ, ਤਿੰਨ ਚਾਰ ਵਾਰੀ ਅਸੀਂ ਮਿਲ ਰਹੇ ਹਾਂ, ਪਰ ਸਾਡੇ ਹੱਥ ਪੱਲੇ ਕੁਝ ਨਹੀਂ ਪਿਆ। ਇਸੇ ਤਰ੍ਹਾਂ ਹੀ ਹੋਰ ਸਾਡੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਵਾ, ਜਿਵੇਂ ਸਾਡਾ ਮੰਡੀਆਂ ਦੇ ਵਿੱਚ ਝੋਨਾ, ਝੋਨੇ ਦੀ ਫਸਲ ਤੇ ਕੁਦਰਤੀ ਮਾਰ ਪਈ ਆ, ਮੀਂਹ ਪਏ ਆ, ਹਨੇਰ ਰਹੇ ਆ, ਕੋਈ ਕੁੰਗੀ ਪੈ ਗਈ, ਕੋਈ ਠੂਠੀ ਪੈ ਗਈ ਆ, ਉਹਦੇ 'ਚ ਸਾਡਾ ਜਿਹੜਾ ਦਾਣਾ ਸੀ ਉਹ ਖਰਾਬ ਹੋ ਗਿਆ। ਅਸੀਂ ਜਿਹੜਾ ਪ੍ਰਤੀ ਕਿੱਲਾ ਦਸ ਬਾਰਾਂ ਕੁਆਂਟਲ ਸਾਡਾ ਘੱਟ ਝੋਨਾ ਨਿਕਲਿਆ, ਉਹ ਤਾਂ ਅਸੀਂ ਮਾਰ ਝੱਲ ਰਹੀ ਆ।
ਜੀ।
ਅੱਜ ਅਸੀਂ ਡੀਸੀ ਸਾਹਿਬ ਦੇ ਧਿਆਨ 'ਚ ਲਿਆਂਦਾ ਵੀ ਕੁਝ ਸੈਲਰਾਂ ਵਾਲੇ, ਕੁਝ ਆੜ੍ਹਤੀਏ ਕਿਸਾਨ ਤੋਂ ਸੌ ਬੋਰੀ ਦੇ ਮਗਰ ਦਸ ਦਸ ਵੀਹ ਵੀਹ ਬੋਰੀਆਂ ਦੀ ਉਹ ਕਾਟ ਲਾ ਰਹੇ ਆ, ਵੀ ਉਹ ਬੰਦ ਕੀਤੀ ਜਾਵੇ।
ਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ ਮਿਲਿਆ ਜੀ?
ਡੀਸੀ ਸਾਹਿਬ ਨੇ ਬੜੇ ਧਿਆਨ ਨਾਲ ਸਾਡੀ ਗੱਲ ਸੁਣੀ ਆ, ਸਾਨੂੰ ਵਿਸ਼ਵਾਸ ਵੀ ਦਵਾਇਆ ਵਾ ਤੇ ਨਾਲ ਹੀ ਅਧਿਕਾਰੀ ਆ ਜਿਹੜੇ ਮੰਡੀਆਂ ਦੇ ਵਿੱਚ ਏਜੰਸੀਆਂ ਜਿਹੜੀਆਂ ਪਰਚੇਜ਼ ਕਰਦੀਆਂ ਉਹਨਾਂ ਦੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਆ ਵੀ ਇਹ ਬਿਲਕੁਲ ਬੰਦ ਕੀਤਾ ਜਾਵੇ। ਜੇ ਕੋਈ ਅਧਿਕਾਰੀ ਫੇਰ ਵੀ ਜਾਂ ਕੋਈ ਸੈਲਰ ਵਾਲਾ ਕਮਿਸ਼ਨ ਬੋਰੀਆਂ ਦਾ ਮੰਗ ਰਿਹਾ ਤੇ ਉਹਦੀ ਰਿਪੋਰਟ ਕਰੋ। ਸਾਨੂੰ ਵੀ ਉਹਨਾਂ ਨੇ ਕਿ ਉਹਦੀ ਰਿਪੋਰਟ ਕਰੋ, ਉਹਦਾ ਲਾਇਸੈਂਸ ਆਪਾਂ ਕੈਂਸਲ ਕਰੀਏ।
ਠੀਕ ਹੈ ਜੀ,
Thank you, Waheguru ji ਕਾ।
ਮੇਰਾ ਨਾਮ ਦਵਿੰਦਰ ਸਿੰਘ ਮਾਨ ਹੈ ਜੀ।
ਆ ਡੀਸੀ ਦਫ਼ਤਰ ਪਹੁੰਚੇ ਹੋ ਜਥੇਬੰਦੀ ਆਪਣੀ ਨਾਲ?
ਮੈਂ ਹਾਂਜੀ, ਅੱਜ ਅਸੀਂ ਡੀਸੀ ਦਫ਼ਤਰ ਆਏ ਸੀਗੇ ਜੀ, ਤੇ ਜਿਹੜਾ ਪਰਾਲੀ ਦੇ ਮਸਲੇ ਨੂੰ ਲੈ ਕੇ ਅ, ਜਿਹੜੀਆਂ ਸਮੱਸਿਆਵਾਂ ਉਹਨਾਂ ਦੇ ਅਸੀਂ ਰਿਗਾਰਡਿੰਗ ਅੱਜ ਅਸੀਂ ਇਹਨਾਂ ਨੂੰ ਬੇਨਤੀਆਂ ਕੀਤੀਆਂ ਨੇ, ਕਿਉਂਕਿ ਜਿਹੜੇ ਬਹੁਤੇ ਕਿਸਾਨ ਆ, ਹਰ ਕੋਈ ਚਾਹੁੰਦਾ ਕਿ ਅਸੀਂ ਪਰਾਲੀ ਨਾ ਜਲਾਈਏ, ਪਰ ਮਜਬੂਰੀ ਹੋ ਜਾਂਦੀ ਆ, ਕਿਉਂਕਿ ਬਹੁਤ ਕਿਸਾਨ ਆ ਜਿਹੜੇ ਅਫੋਰਡ ਨਹੀਂ ਕਰ ਸਕਦੇ।
ਜੀ। ਜੀ।
ਤੇ ਸੁਪਰੀਮ ਕੋਰਟ ਨੇ ਵੀ ਹਦਾਇਤਾਂ ਦਿੱਤੀਆਂ ਨੇ, ਦੋ ਸੌ ਰੁਪਈਆ ਕੁਆਂਟਲ ਮਗਰ ਕਿਹਾ ਜਾਂ ਸੱਤ ਹਜ਼ਾਰ ਕਿੱਲਾ ਕਿਹਾ, ਉਹ ਵੀ ਨਹੀਂ ਕਿਸੇ ਨੂੰ ਮਿਲਿਆ।
ਜੀ ਜੀ
ਤੇ ਉਸ ਤੋਂ ਇਲਾਵਾ ਚਾਹੇ ਅ, ਬੇਲਰ ਹੋਣ, ਉਹ ਵੀ ਕਈ ਵਾਰ ਇਸ ਤਰ੍ਹਾਂ ਹੋ ਜਾਂਦਾ, ਗਰੀਬ ਕਿਸਾਨ ਦੀ ਉਹ ਵੀ ਨਹੀਂ ਚੱਕਦੇ ਤੇ ਅੱਗ ਲਾਉਣੀ ਮਜਬੂਰੀ ਹੋ ਜਾਂਦੀ ਆ, ਕੋਈ ਵੀ ਅੱਗ ਲਾ ਕੇ ਰਾਜੀ ਨਹੀਂ।
ਜੀ।
ਇਸ ਲਈ ਅਸੀਂ ਬੇਨਤੀ ਕੀਤੀ ਵੀ ਅ, ਜਿਹੜਾ ਬਾਕੀ ਮੰਡੀਆਂ 'ਚ ਖੱਜਲ ਖੁਆਰੀ ਹੁੰਦੀ ਆ, ਕਾਟ ਲੱਗਦੀ ਆ, ਜਾਂ ਫਿਰ ਰਿਓ ਦਾ ਸਾਨੂੰ ਬਲੈਕ 'ਚ ਮਿਲਦਾ ਵਾ, ਇਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਦੀ ਅਸੀਂ ਅੱਜ ਇਹਨਾਂ ਨੂੰ ਬੇਨਤੀ ਕੀਤੀ ਆ, ਉਹਨਾਂ ਨੇ ਆਸ਼ਵਾਸਨ ਵੀ ਦਵਾਇਆ।
ਜੀ। ਠੀਕ ਹੈ।
ਤੇ ਧੰਨਵਾਦ ਜੀ।